ਲਓ ਵੀ ਦੋਸਤੋ, ਜਿਹੜਾ ਆਪਾਂ ਕਹਿੰਦੇ ਹੁੰਦੇ ਵੀ ਆਪਣੀ ਲਾਲ ਬੱਕਰੀ ਮੁੱਢ ਆ ਬਰਬਰੀਆਂ ਦੇ ਵਿੱਚ ਹਨਾ, ਤੇ ਉਹ ਉਹਦਾ ਵੀ ਮੁੱਢ ਜਿਹੜਾ ਹੈਗਾ ਉਹ ਆਹਾ ਇਸ ਟਾਈਮ ਤੇ ਜਿਹੜਾ ਤੁਹਾਨੂੰ ਆਪਾਂ ਸਕਰੀਨ ਤੇ ਦਿਖਾ ਰਹੇ ਹਾਂ ਨਾ, ਇਹ ਮੁੱਢ ਆ। ਕਿ ਇਹ ਕਿੰਨੇ ਸਾਲ ਪੁਰਾਣੀ ਬੱਕਰੀ ਆ ਇਹ?
ਇਹ ਬੱਕਰੀ ਦਾ ਵੀ ਮੈਨੂੰ ਤਾਂ ਕੋਈ ਯਾਦ ਨਹੀਂ, ਪੰਦਰਾਂ ਸਾਲ ਪੁਰਾਣੀ, ਚੌਦਾਂ ਪੰਦਰਾਂ ਸਾਲ ਪੁਰਾਣੀ ਬੱਕਰੀ ਆ।
ਪੰਦਰਾਂ ਸਾਲ, ਚੌਦਾਂ ਚੌਦਾਂ ਸਾਲ ਪੁਰਾਣੀ।
ਆਹ ਇਹ ਬੱਕਰੀ ਉਹ ਆ ਜਿਹੜੀ ਇੱਕ ਵੀ ਅੱਡੇ ਦੋਦੇ ਤੇ ਇੱਕ ਵੱਢਣ ਵਾਲਿਆਂ ਨੂੰ ਕਿਸੇ ਨੇ ਦਿੱਤੀ ਸੀ ਤੇ ਉੱਥੋਂ ਪੈਂਤੀ ਸੌ ਦੀ ਬੱਕਰੀ ਲਈ ਸੀ।
ਹੂੰ।
ਪੈਂਤੀ ਸੌ ਦੀ ਬੱਕਰੀ ਲਈ, ਇਹਨੇ ਆ ਕੇ ਦੋ ਬੱਚੇ ਦਿੱਤੇ।
ਗੱਭਣ ਨਿਕਲਿਆ ਸੀ ਹੂੰ।
ਉਦੋਂ ਗੱਭਣ ਸੀ ਇਹ। ਇਹਨੇ ਦੋ ਬੱਚੇ ਦਿੱਤੇ ਤੇ ਇਸ ਬੱਕਰੀ ਦੇ ਬੱਚਿਆਂ ਨੇ ਜਾ ਕੇ ਆਪਣੇ ਘਰੇ ਰੰਗ ਭਾਗ ਉਹਨਾਂ ਨੇ ਲਾਏ ਆ।
ਹਾਂ ਜੀ।
ਇੱਥੋਂ ਮੈਂ ਇੱਕ ਪੱਠ ਲੈ ਕੇ ਗਈ ਸੀ ਵੀ ਜਿਵੇਂ ਅਗਲਾ ਕਹਿੰਦਾ ਨਾ ਵੀ ਆਪਾਂ ਕੁੜੀਆਂ ਨੂੰ ਇੱਕ ਪੱਠ ਦੇਵਾਂਗੇ, ਤੇ ਮੈਨੂੰ ਇੱਕ ਪੱਠ ਦਿੱਤੀ ਸੀ ਚਿੱਟੇ ਰੰਗ ਦੀ, ਜਿਹੜੀ ਆਪਣੀ ਨੰਬਰਾਂ 'ਚ ਆਈ ਸੀਗੀ।
ਹੂੰ। ਹੂੰ।
ਤੇ ਉਦੋਂ ਗਾਂਹ ਵਾਧਾ ਵਾਧਾ ਮਾਲ, ਤੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਘਰੇ ਵੇਖੋ ਬਈ ਕਿੰਨਾ ਸੋਹਣਾ ਕੰਮ ਚੱਲਿਆ ਹੋਇਆ ਆਪਣਾ।
ਹਾਂ, ਹੁਣ ਇਹ ਜਮਾਂ ਬਜ਼ੁਰਗ ਹੋ ਗਈ ਹਨਾ, ਦੰਦ ਵੀ ਇਹਦੇ ਦੰਦ ਬਸ ਉਖੜਦੇ ਹੀ ਜਾਂਦੇ ਆ।
ਇਹ ਕਰਮ ਵਾਲੀ, ਇਹ ਬਜ਼ੁਰਗ ਹੋਈ ਪਈ ਹੈ ਜਮਾਂ। ਹਾਂ, ਦੰਦ ਸਿੱਟ ਗਈ। ਹਾਂ, ਵੀ ਇਹ ਇਸ ਬੱਕਰੀ ਦੇ ਬੱਚਿਆਂ ਨੇ ਕਈ ਘਰਾਂ ਦੇ ਵਿੱਚ ਫਾਰਮ ਬਣਾ ਤੇ।
ਦੋਸਤੋ, ਆਪਾਂ ਸਕਰੀਨ ਤੇ ਉਹ ਆਪਣੇ ਮੁੱਢ ਦੀ ਵੀ ਫੋਟੋ ਲਾਵਾਂਗੇ ਲਾਲ ਬਰਬਰੀ ਬੱਕਰੀ ਦੀ, ਜਿਹੜੀ ਬਰਬਰੀ ਬੱਕਰੀ ਆਪਣੇ ਕੋਲੇ ਕਹਿੰਦੇ ਹੁੰਦੇ ਵੀ ਮੁੱਢ ਆ ਸਾਰਾ ਆਪਣਾ ਰਵਾ ਜਿੱਥੋਂ ਤੁਰਿਆ ਹੁੰਦਾ, ਤੇ ਉਹਦਾ ਵੀ ਇਹ ਮੁੱਢ ਆ, ਇਹ ਮਾਂ ਆ ਉਹਦੀ।
ਹਾਂ, ਇਹ ਮਾਂ ਉਸ ਬੱਕਰੀ ਦੀ।
ਪੰਦਰਾਂ ਸਾਲ ਪੁਰਾਣੀ ਬੱਕਰੀ ਹੈ ਇਹ, ਪੰਦਰਾਂ ਸਾਲ ਉਮਰ ਹੋ ਗਈ ਤੇ ਹੁਣ ਵੀ ਇਹ ਸੂਈ ਵੀ ਹੈ ਇੱਕ ਵਾਰੀ। ਹੁਣ ਮੇਰੇ ਹਿਸਾਬ 'ਚ ਇਦੂੰ ਗਾਂਹ ਸੂਣ ਦੇ ਕਾਬਲ ਨਹੀਂ ਰਹੀ ਹਨਾ, ਕਮਜ਼ੋਰ ਹੋ ਗਈ।
ਹਾਂ, ਹੁਣ ਨਹੀਂ ਕਾਬਲ, ਹੁਣ ਕਿਉਂਕਿ ਬਜ਼ੁਰਗ ਜ਼ਿਆਦੇ ਹੋ ਗਈ ਆ।
ਹਾਂ,
ਤੇ ਇਸ ਬੱਕਰੀ ਵੇਖ ਕੇ ਬਹੁਤ ਕਰਮ ਵਾਲੀ ਚੀਜ਼ ਹੈ ਇਹ। ਤੇ ਅਕਸਰ ਵੇਖ ਕੇ ਵੀ ਇਸੇ ਦਾ ਹੀ ਮੁੱਢ ਚਾਰ ਚੁਫੇਰੇ ਤੁਰਿਆ ਜਾਂਦਾ।
ਬਹੁਤ ਬਹੁਤ ਜ਼ਿਆਦਾ ਬਹੁਤ ਰੰਗ ਭਾਗ ਲਾਏ ਇਹਨੇ, ਜਿੰਨੇ ਵੀ ਕਹਿ ਦਈਏ ਆ ਇੱਥੇ ਵੀ ਕਿੰਨੀਆਂ ਫਿਰਦੀਆਂ, ਤੇ ਬਹੁਤ ਆਪਣੇ ਕੋਲੇ ਤਾਂ ਫਿਰ ਕਮਾਲਾਂ ਹੀ ਕਰਤੀਆਂ।
ਇਹਨੇ ਰੰਗ ਭਾਗ ਬਹੁਤ ਲਾਏ ਆ। ਹਾਂ, ਆਪਣੇ ਕੋਲ ਤਾਂ ਹੁਣ।